ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖੀ ਉਬਰੇ ਜਿਨੀ ਸਚ ਨਾਮ ਚਿਤ ਲਾਇਆ।
ਮਾਇਆ ਦਾ ਮੋਹ ਹੈ ਸਾਨੂੰ ਹੋਇਆ ਹੋਇਆ। ਸਰੀਰ ਪਹਿਲਾਂ ਮਾਇਆ ਦਾ, ਪਹਿਲੀ ਗੱਲ ਇਹ ਹੈ, ਸਾਡਾ ਸਰੀਰ ਮਾਇਆ ਦਾ, ਇਹ ਲੈ ਲਿਆ ਅਸੀਂ, ਇਹਦੇ ਨਾਲ ਸਾਡਾ ਮੋਹ ਹੈ। ਚਲੋ ਗਾਹਾਂ ਮੋਹ ਤਾਂ ਬਾਅਦ ਦੇ ਵਿੱਚ ਹੈ। ਇਹ ਹੁਣ ਕੋਈ ਐਸਾ ਸੰਤ ਬਹੁਤੇ ਹੁਣ ਜੋਗੀ ਹੋ ਵਿਆਹ ਨਹੀਂ ਕਰਾਉਂਦੇ, ਉਹਨਾਂ ਦਾ ਤਾਂ ਆਪਣਾ ਸਰੀਰ ਨਾਲ ਮੋਹ ਹੈ। ਫਿਰ ਔਲਾਦ ਨਾਲ ਮੋਹ ਤਾਂ ਬਾਅਦ ਦੀ ਗੱਲ ਹੈ, ਭਾਈਆਂ ਨਾਲ ਹੋਰ ਨਾਲ ਮੋਹ ਬਾਅਦ ਦੀ ਗੱਲ ਹੈ, ਪਹਿਲਾਂ ਸਰੀਰ ਨਾਲ ਮੋਹ ਹੈ ਨਾ।
ਹੂੰ
ਮਮਤਾ ਵੀ ਆਪਣੇ ਸਰੀਰ ਦੀ ਹੁੰਦੀ ਹੈ। ਮਮ ਕਹਿੰਦਾ ਨੇ ਮੈਂ ਨੂੰ, ਸਰੀਰ ਕਰਕੇ ਮੈਂ ਕਹਿੰਦਾ ਮਮ ਉਚਾਰਤ ਭਿਆ ਦੀਵਾਨਾ, ਮੈਂ ਕਹਿੰਦਾ ਕਹਿੰਦਾ ਦੀਵਾਨਾ ਹੋ ਗਿਆ, ਮੈਂ ਰਹਿ ਗਿਆ, ਤੂੰ ਤੂੰ ਭੁੱਲ ਗਿਆ, ਮੈਂ ਰਹਿ ਗਿਆ।
ਅੱਛਾ ਜੀ,
ਜਬ ਹਮ ਹੋਤੇ ਤਬ ਤੂੰ ਨਹੀਂ, ਤਾਂ ਹੁਣ ਤੂੰ ਹੈ ਫਿਰ ਮੈਂ ਨਹੀਂ, ਇੱਕੋ ਹੀ ਰਹਿਣਾ।
ਅੱਛਾ
ਅਬ ਤੂੰ ਹੀ ਹਮ ਨਹੀਂ। ਮਾਇਆ ਮਮਤਾ ਮੋਹ ਨਹੀਂ ਜਿਨ ਬਿਨ ਦੰਤੀ ਜਗ ਖਾਇਆ। ਜਗ ਖਾ ਲਿਆ ਪਰ ਬਿਨਾਂ ਦੰਦਾਂ ਤੇ। ਜੇ ਤਾਂ ਹੁੰਦਾ ਸਰੀਰ ਦਾ, ਉਹ ਤਾਂ ਖਾ ਖਾਧਾ ਜਾਂਦਾ ਦੰਦਾਂ ਨਾਲੇ। ਖਾਧਾ ਕਿਹੜਾ ਨਿਰਾਕਾਰੀ ਸਰੀਰ ਖਾਧਾ, ਅਕਲ ਖਾ ਲਈ ਇਹਦੀ, ਇਹਦੀ ਅਕਲ ਦਾ ਨਾਸ ਹੋ ਗਿਆ।
ਹੂੰ
ਜੋ ਕੰਮ ਕਰਨਾ ਆਇਆ ਤਾਂ ਉਹ ਨਹੀਂ ਕਰਦਾ। ਜਿਹੜਾ ਕੰਮ ਕਰਦਾ ਉਹਦੇ 'ਚ ਫਲ ਕੋਈ ਨਹੀਂ ਮਿਲਣਾ। ਅੱਗੇ ਜਾ ਕੇ ਇਹੀ ਗੱਲ ਹੈ, ਜੋ ਫਲ ਮਿਲਣੇ ਵਾਲਾ ਕੰਮ ਉਹ ਕਰਦਾ ਨਹੀਂ, ਫਿਰ ਅਕਲ ਦਾ ਹੀ ਨਾਸ ਹੋਇਆ ਹੋਇਆ ਇਹਦੀ। ਇਹਨੇ ਇਹਦੀ ਅਕਲ ਮਾਰ ਲਈ ਮਾਇਆ ਨੇ, ਅਕਲ ਖਾ ਲਈ ਇਹਦੀ।
ਠੀਕ ਹੈ ਜੀ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸਚ ਨਾਮ ਚਿਤ ਲਾਇਆ।
ਜਿਹੜੇ ਮਨਮੁਖ ਨੇ ਉਹੀ ਖਾਧੇ ਗਏ ਨੇ, ਪਰ ਇਹ ਤੋਂ ਮਾਇਆ ਤੋਂ ਗੁਰਮੁਖ ਨਹੀਂ ਖਾਧੇ ਗਏ। ਗੁਰਮੁਖ ਤਾਂ ਆਪਣਾ ਜੋ ਕੰਮ ਕਰਨਾ ਇਹਨੇ ਉਹ ਕਰ ਰਹੇ ਨੇ। ਗੁਰਮੁਖ ਬਚ ਗਏ ਮਾਇਆ ਤੋਂ, ਮਾਇਆ ਉਹਨਾਂ ਨੇ ਮਾਇਆ ਤੋਂ ਪਿੱਛੇ ਹਟ ਗਏ। ਤਿਰਕੁਟੀ ਦੇ ਵਿੱਚ ਮਾਇਆ ਖਾ ਰਹੀ ਹੈ, ਤਿਰਕੁਟੀ ਜਿਹਨਾਂ ਨੇ ਛੱਡ ਕੇ ਦਸਵਾਂ ਦਵਾਰ ਖੁੱਲ ਗਿਆ, ਉਹ ਬਚ ਗਏ। ਨਿਜ ਘਰ 'ਚ ਜਿਹੜੇ ਚਲੇ ਗਏ ਉਹ ਬਚ ਗਏ। ਗੁਰਮੁਖ ਨਿਜ ਘਰ 'ਚ ਰਹਿੰਦੇ ਨੇ, ਤਿਰਕੁਟੀ ਵਾਲੇ ਸਾਰੇ ਖਾਧੇ ਗਏ। ਤਿਰਕੁਟੀ ਦੇ ਵਿੱਚ ਅੱਖਾਂ ਨਹੀਂ ਦੇਖੂਗਾ, ਕੰਨਾਂ ਤੇ ਸੁਣੂਗਾ, ਜੀਭ ਦਾ ਰਸ ਲਊਗਾ, ਸੰਸਾਰੀ ਪਦਾਰਥ ਦੁੱਖ ਸੁੱਖ ਦਾ ਅਨੁਭਵ ਕਰੂਗਾ। ਇਹ ਜਿਹੜਾ ਸੰਸਾਰੀ ਦੁੱਖ ਸੁੱਖ ਹੈ, ਜਦ ਸਭ ਕਰਕੇ ਚੱਲਣਾ ਫਿਰ ਲੋੜ ਨਹੀਂ ਰਹਿੰਦੀ। ਜਿਹਨੇ ਸੱਚ ਨਾਮ ਚਿੱਤ ਲਾਇਆ, ਨਾਮ ਤਾਂ ਹਿਰਦੇ 'ਚ ਮਿਲਣਾ, ਇਹਨਾਂ ਨੇ ਚਿੱਤ ਸੱਚ ਨਾਮ ਨਾਲ ਲਾ ਲਿਆ ਨਾ, ਚਿੱਤ ਲਾਇਆ ਲਿਖਿਆ ਅੰਦਰਲਾ ਤਾਂ ਲੱਗਦਾ ਚਿੱਤ ਸੱਚ ਨਾਮ ਨਾਲ, ਜੇ ਮਨ ਉਹਦਾ ਸਾਥ ਦੇਵੇ।
ਅੱਛਾ ਜੀ।
ਜੇ ਮਨ ਸਾਥ ਨਾ ਦੇਵੇ ਤੇ ਚਿੱਤ ਨਹੀਂ ਲੱਗਦਾ ਹੈ। ਚਿੱਤ ਪਹਿਲਾਂ ਮਨ ਦਾ ਹੀ ਧਿਆਨ ਰੱਖਦਾ ਨਾ, ਮਨ ਨੂੰ ਮਨਾ ਰਿਹਾ ਚਿੱਤ ਵੀ ਆਪਾਂ ਕੰਮ ਕਰੀਏ, ਸਾਥ ਦੇ।
ਹੂੰ
ਜਿੰਨਾ ਜਿਹੜੇ ਸਾਥ ਨਹੀਂ ਦਿੰਦਾ ਇਹਨੂੰ ਮਨਾਉਣ 'ਚ ਲੱਗਿਆ ਹੋਇਆ, ਇਹ ਆਏ ਨੂੰ ਦੇਖ ਰਿਹਾ ਕੀ ਕਰਦਾ। ਜਦ ਇਹ ਸਾਥ ਦਿੰਦਾ ਮੰਨ ਜਾਂਦਾ, ਫਿਰ ਚਿੱਤ ਸੱਚ ਨਾਮ ਵੱਲ ਲੱਗ ਜਾਂਦਾ। ਕੰਮ ਸਤਿਗੁਰੂ ਨੂੰ ਹੀ ਮਿਲਣਾ, ਚਿੱਤ ਨੂੰ ਹੀ ਮਿਲਣਾ। ਹਾਂਜੀ,
ਬਿਨ ਨਾਮੈ ਜਗ ਕਮਲਾ ਫਿਰੈ ਗੁਰਮੁਖੀ ਨਦਰੀ ਆਇਆ।
ਨਾਮ ਦੇ ਬਿਨਾਂ ਜੱਗ ਕਮਲਾ ਹੋਇਆ ਫਿਰਦਾ, ਗਿਆਨ ਤੇ ਬਿਨਾਂ ਕਮਲਾ ਹੀ ਹੈ ਜੱਗ। ਸਮਝੇ ਨਹੀਂ ਹੈ ਮੈਂ ਕੀ ਕਰਨਾ ਆ, ਕੀ ਕਰਨਾ ਕਰ ਰਿਹਾ, ਇਹ ਕਮਲਾ ਹੋਇਆ ਫਿਰਦਾ ਜੱਗ। ਗੁਰਮੁਖਾਂ ਨੇ ਇਹ ਗੱਲ ਸਮਝ ਲਈ ਹੈ, ਗੁਰਮੁਖਾਂ ਨੂੰ ਸਮਝ ਆਈ ਹੈ ਇਸ ਗੱਲ। ਨਹੀਂ ਆ ਗੱਲ ਸਮਝ ਲਈ ਗੁਰਮੁਖਾਂ ਨੇ ਗੱਲ। ਗੁਰਮੁਖ ਕੌਣ ਹੈ? ਵਿਵੇਕ ਬੁੱਧੀ ਵਾਲੇ ਨੇ ਜਿਹੜੇ ਗੁਰਮੁਖ ਨੇ। ਵਿਵੇਕ ਬੁੱਧੀ ਜੇ ਕਿਸੇ ਨੂੰ Gurbani ਦੀ ਸੋਝੀ ਆ ਗਈ, Gurbani ਸਾਰੇ ਸੁਣਦੇ ਨੇ, ਬੁੱਧ ਬਦਲ ਗਈ ਜਿਹਦੀ, ਫਿਰ ਸੱਚ ਨਾਮ ਦੀ ਉਹ ਕਮਾਈ ਕਰਦਾ, ਫਿਰ ਉਹ ਨਾਮ ਆਤਮ ਗਿਆਨ ਦੀ ਕਮਾਈ ਕਰਦਾ, ਗਿਆਨੀ ਹੋ ਜਾਂਦਾ, ਆਤਮਦਰਸ਼ੀ ਹੋ ਜਾਂਦਾ। ਹਾਂਜੀ,
ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ।
ਧੰਦਾ ਕਰਤਿਆਂ ਦੇ ਫਲ ਜਨਮ ਗਵਾਇਆ। ਇਹ ਲੋਕ ਚੱਕ ਕੇ ਆਮ ਆਦਮੀ ਤੇ ਠੋਕ ਦਿੰਦੇ ਨੇ ਪੰਕਤੀ। ਆਮ ਆਦਮੀ ਕਿਰਤ ਕਰਦੇ ਨੇ, ਉਹ ਧੰਦਾ ਨਹੀਂ ਹੈਗਾ, ਧੰਦਾ ਨਹੀਂ ਹੈ ਜੋ ਤੁਸੀਂ ਕੰਮ ਕਰਦੇ ਹੋ, ਧੰਦਾ ਨਹੀਂ, ਉੱਦਮ ਹੈ।
ਹੂੰ
ਉੱਦਮ ਕਰਨ ਦੇ ਆ ਜੀ ਉਹ ਕਮਾਵਦਿਆਂ ਸੁੱਖ ਭੁੰਜ। ਸਾਰੀ ਉੱਦਮ ਕਰਨਾ, ਕਮਾਈ ਕਰਨੀ ਮਾੜੀ ਗੱਲ ਨਹੀਂ ਹੈ, ਪਰ ਇਸ ਧਰਮ ਨੂੰ ਧੰਦਾ ਬਣਾਉਣਾ ਜਿਹੜਾ ਹੈਗਾ ਇਹ ਮਾੜਾ। ਧਾਰਮਿਕ ਆਦਮੀ ਹੋਵੇ, ਸਾਰੀ ਲੋੜਾਂ ਵਾਸਤੇ ਹੀ ਸਮਝਦਾ ਹੋਵੇ, ਜਿਵੇਂ ਅਸੀਂ ਸਮਝ ਰਹੇ ਹਾਂ ਅੱਜ ਅਰਦਾਸਾਂ ਕਰਦੇ ਹਾਂ, ਜੋ ਵੀ ਕੁਝ ਕਰ ਰਹੇ ਹਾਂ ਮਾਇਆ ਵਾਸਤੇ ਕਰ ਰਹੇ ਹਾਂ, ਸੰਸਾਰੀ ਲੋੜਾਂ ਵਾਸਤੇ ਅਸੀਂ ਇਸਤੇਮਾਲ ਕਰ ਰਹੇ ਹਾਂ ਧਰਮ ਨੂੰ, ਇਹ ਧੰਦਾ ਬਣ ਜਾਂਦਾ ਫਿਰ ਧਰਮ। ਧਰਮ ਪਰਉਪਕਾਰੀ ਚੀਜ਼ ਹੈ, ਧੰਦਾ ਨਹੀਂ ਹੈ।
ਅੱਛਾ,
ਜਿਹੜੇ ਧਰਮ ਚੋਂ ਵੀ ਮਾਇਆ ਹੀ ਭਾਲਦੇ ਨੇ ਧੰਦਾ, ਜਿਵੇਂ ਕਦੇ ਮਾਇਆ ਵਾਸਤੇ ਕਰਦੇ ਨੇ, ਇਹ ਕਥਾਵਾਚਕ ਨੇ ਮਾਇਆ ਵਾਸਤੇ ਕਥਾ ਕਰਦੇ ਨੇ, ਤੇ Kirtan ਵਾਲੇ ਨੇ ਮਾਇਆ ਵਾਸਤੇ ਕਰਦੇ ਨੇ, ਇਹ ਸਭ ਧੰਦਾ ਉਹਨਾਂ ਦਾ। ਭਗਤਾਂ ਨੇ ਨਹੀਂ ਇਹ ਧੰਦਾ ਕੀਤਾ, ਗੁਰੂਆਂ ਨੇ ਨਹੀਂ ਧੰਦਾ ਕੀਤਾ।
ਠੀਕ।
ਨਿਹਫਲ ਜਨਮ ਗਵਾਇਆ, ਜਿਹੜੇ ਧੰਦੇ 'ਚ ਲੱਗੇ ਨੇ ਉਹਨਾਂ ਨੇ ਜਨਮ ਗਵਾ ਲਿਆ, ਨਿਸਫਲ, ਫਲ ਨਹੀਂ ਉਹ 'ਚੋਂ ਕੋਈ ਪ੍ਰਾਪਤ ਹੋਇਆ। ਫਲ ਕੀ ਪ੍ਰਾਪਤ ਹੋਣਾ ਸੀ? ਫਲ ਗਿਆਨ ਪ੍ਰਾਪਤ ਹੋਣਾ। ਗਿਆਨ ਕਿਹੜਾ? ਆਤਮ ਗਿਆਨ ਫਲ ਹੈ। Nanak ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ। ਜਿੱਥੇ ਫਲ ਆਊ ਲਫ਼ਜ਼ ਸਾਡੇ ਕੋਲ Gurbani 'ਚ, ਗਿਆਨ ਅਰਥ ਲਵਾਂਗੇ ਫਲ ਦੇ। ਗਿਆਨ ਹੀ ਗਿਆਨ ਤੋਂ ਸੱਖਣੇ ਰਹਿ ਜਾਂਦੇ ਨੇ। ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ, ਕਿਉਂਕਿ ਉਹਨਾਂ ਨੇ ਸੁੱਖਾਂ ਨੂੰ ਦੇਣ ਵਾਲਾ ਜਿਹੜਾ ਹੈਗਾ, ਸੁੱਖਾਂ ਦਾ ਦਾਤਾ ਮਨ ਨਹੀਂ ਵਸਾਇਆ, ਮਨ ਵਿੱਚ ਨਹੀਂ ਵਸਾਇਆ। ਹਾਂਜੀ,
Nanak ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ।
Nanak ਕਹਿੰਦਾ ਨਾਮ ਤਾਂ ਉਹਨਾਂ ਨੂੰ ਮਿਲਿਆ ਜਿਨ੍ਹਾਂ ਨੇ ਧੁਰ ਆਪਣੇ ਅੰਦਰ ਹਿਰਦੇ ਵਿੱਚ ਲਿਖ ਲਿਆ ਵੀ ਅਸੀਂ ਨਾਮ ਹੀ ਲੈਣਾ ਕੀ ਹੋਰ ਕੁਝ ਸਾਨੂੰ ਲੋੜ, ਲਿਖ ਕੇ ਪਾ ਲਿਆ ਧੁਰ ਹਿਰਦੇ ਵਿੱਚ ਟਿਕਾ ਲਈਏ ਗੱਲ। ਉਹ ਬਦਲਦੇ ਨਹੀਂ ਫੈਸਲੇ ਨੂੰ ਆਪਣੇ ਨੂੰ, ਉਸੇ ਤੇ ਦ੍ਰਿੜ ਨੇ। Kabir ਕਹਿੰਦਾ ਜੌ ਕੀ ਭੂਸੀ ਖਾਓ, ਕਹਿੰਦਾ ਜੌਂ ਦਾ ਵੀ ਚਾਹੇ ਪੂਰਾ ਹੀ ਮਿਲ ਜਵੇ ਮੈਨੂੰ, ਰੋਟੀ ਵੀ ਨਾ ਮਿਲੇ ਜੌਂ ਦੀ ਤਾਂ ਵੀ ਮੈਨੂੰ ਮਨਜ਼ੂਰ ਹੈ ਸਰੀਰ ਵਾਸਤੇ, ਪਰ ਉਹ ਮੈਂ ਰਾਮ ਨਹੀਂ ਲਈ ਜਾਣੀ ਹੈ, ਇਹ ਨਹੀਂ ਛੱਡਣਾ, ਰਾਹ ਨਹੀਂ ਛੱਡਣਾ। ਹਾਂਜੀ,
ਠੀਕ ਹੈ ਜੀ। ਮਹੱਲਾ ਤੀਜਾ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਵਾਦ ਨਾ ਪਾਇਆ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ।
ਨਾਮ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਉਹ ਅੰਦਰੋਂ ਮਿਲਣਾ ਨਾਮ ਤਾਂ ਸਾਰਿਆਂ ਨੂੰ, ਬਾਹਰੋਂ ਨਹੀਂ ਨਾਮ ਮਿਲਦਾ ਹੁੰਦਾ ਦੇ ਸਕਦਾ। ਜਿਹੜਾ ਬਾਹਰੋਂ ਨਾਮ ਦੇ ਸਕਦਾ ਉਹ ਤਾਂ ਧੰਦੇ ਵਾਲੇ ਨੇ, ਧੰਦਾ ਉਹਨਾਂ ਲੋਕਾਂ ਦਾ। ਉਹ ਬਾਹਰੋਂ ਜਿਹੜੇ ਦਿੰਦੇ ਨੇ ਉਹ ਧੰਦਾ ਹੈ। ਬਾਹਰੋਂ ਮਿਲ ਸਕਦਾ ਸਾਨੂੰ ਗਿਆਨ, ਗਿਆਨ ਵੀ ਦੱਸਿਆ ਜਾ ਸਕਦਾ, ਦਿੱਤਾ ਨਹੀਂ ਜਾ ਸਕਦਾ। ਟੀਚਰ ਬੋਲ ਕੇ ਦੱਸੇ ਰਿਹਾ, ਜਿਹੜਾ ਨਾ ਸਮਝਣਾ ਤਾਂ ਸਟੂਡੈਂਟ ਤੇ ਡਿਪੈਂਡ ਕਰਦਾ ਨਾ।
ਹਾਂਜੀ,
ਮੰਨਣਾ ਨਾ ਮੰਨਣਾ, ਜਿਹਨੇ ਮੰਨ ਲਿਆ ਉਹਨੇ ਲੈ ਲਿਆ, ਜਿਹਨੇ ਮੰਨਿਆ ਨਹੀਂ ਉਹਨੇ ਲਿਆ ਨਹੀਂ। ਕਰ ਹੀ ਮੈਂ ਅੰਬਰ ਭਰਪੂਰ ਹੈ, ਬਾਹਰੋਂ ਤਾਂ ਲੈਣਾ ਨਾ ਲੈਣਾ ਸਾਡੀ ਮਰਜ਼ੀ ਤੇ। ਅੰਦਰਲਾ ਨਹੀਂ ਕਿਸੇ ਨੇ ਛੱਡਿਆ ਅਜੇ ਤੱਕ ਜਿਹਨੂੰ ਮਿਲਿਆ। ਅੰਦਰਲਾ ਛੁੱਟੇ ਨਹੀਂ ਸਕਦਾ ਹੈ। ਅੰਦਰੋਂ ਜਿਹੜੀ ਸੋਝੀ ਆਉਂਦੀ ਹੈ ਉਹ ਸਾਰੇ ਲੈ ਲੈਂਦੇ ਨੇ, ਉਹ ਲੈਣੀ ਪੈਂਦੀ ਹੈ। ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨੁੱਖਾਂ ਸਾਥ ਨਾ ਪਾਇਆ। ਮਨੁੱਖਾਂ ਨੂੰ ਨਹੀਂ, ਮਨਮੁਖ ਦਾ ਬਾਹਰੋਂ ਟੋਲਦੇ ਨੇ ਨਾ। ਮਨਮੁਖ ਬਾਹਰ Guru ਬਣਾਈ ਬੈਠੇ ਨੇ, ਮਨਮੁਖ ਬਾਹਰੋਂ ਹੀ ਸਾਰਾ ਕੁਝ ਜੁੜੇ ਹੋਏ ਨੇ। ਤ੍ਰਿਕੁਟੀ ਵਾਲੇ ਬਾਹਰ ਜੁੜੇ ਹੋਏ ਨੇ, Guru ਵੀ ਬਾਹਰ ਨੇ ਉਹਨਾਂ ਦੇ। ਉਹਨਾਂ ਨੂੰ ਨਹੀਂ ਟੇਸਟ ਨਹੀਂ ਆਇਆ, ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਅੰਦਰ ਹੈ ਸਾਡੇ। ਉਹ ਪਹਿਲਾ ਅੰਤਰਾਤਮਾ ਦੀ ਆਵਾਜ਼ ਹੈ, ਇਹਦੇ ਚੱਲੀਏ ਫਿਰ ਅੱਗੇ ਵਧਦਾ ਜਾਂਦਾ। ਏ ਬੀ ਸੀ ਤੋਂ ਸਟਾਰਟ ਹੁੰਦਾ ਪੜ੍ਹਨਾ ਨਿਆਣੇ ਦਾ, ਬੱਚੇ ਦਾ। ਪੜ੍ਹਦਾ ਚਲਾ ਜਾਵੇ ਗਾਹਾਂ ਦੇ ਗਾਹਾਂ ਪੜ੍ਹਾਈ ਵਧੀ ਜਾਂਦੀ ਹੈ।
ਠੀਕ ਹੈ ਜੀ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ।
ਜਿਵੇਂ ਕਸਤੂਰੀ ਮੈਨੂੰ ਇਹ ਨਹੀਂ ਪਤਾ ਵੀ ਤੇਰੇ ਅੰਦਰ ਹੈ, ਉਹ ਭੱਜਿਆ ਫਿਰਦਾ ਕਸਤੂਰੀ ਸਮੈਲ ਆਉਂਦੀ, ਭੱਜਿਆ ਫਿਰੀ ਜਾਂਦਾ ਵੀ ਪਤਾ ਨਹੀਂ ਕਸਤੂਰੀ ਦਾ ਉਹਦੇ ਧੁੰਨ ਦੇ ਵਿੱਚ ਆਪਣੀ ਸਮੈਲ ਆਉਂਦੀ ਹੈ, ਟੋਲਦਾ ਬਾਹਰ ਫਿਰਦਾ। ਇਸ ਕਰਕੇ ਭਰਮ ਚ ਭੁੱਲੇ ਫਿਰਦੇ ਨੇ ਸਾਰੇ ਲੋਕ। ਨਾਮ ਅੰਦਰ ਹੈ, ਟੋਲਦੇ ਬਾਹਰੋਂ।
ਠੀਕ ਹੈ ਜੀ। ਅੰਮ੍ਰਿਤ ਤਜ ਬਿਖ ਸੰਗ ਰਹਿ, ਕਰਤੈ ਆਪ ਖੁਆਇਆ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ।
ਤਾਂ ਅੰਦਰ ਜਿਹੜਾ ਅੰਮ੍ਰਿਤ ਅੰਤਰਾਤਮਾ ਦੀ ਆਵਾਜ਼ ਛੱਡਤੀ, ਆ ਮਾਇਆ ਇਕੱਠੀ ਕਰਨ ਲੱਗ ਗਏ। ਬਿਖ ਮਾਇਆ ਨੂੰ ਕਹਿੰਦੇ ਨੇ, ਸੰਸਾਰੀ ਮਾਇਆ ਧਨ ਇਕੱਠਾ ਕਰਨ ਲੱਗ ਗਏ। ਇਹ ਸਰੀਰ ਦੇ ਕੰਮ ਆਊਗਾ, ਇਹ ਆਪਣੇ ਹੋਰ ਆਤਮਾ ਦੇ ਕੰਮ ਦਾ ਨਹੀਂ ਹੈਗਾ। ਇਹ ਜਿਹੜੇ ਹੋਰ ਕੰਮ ਕਰਦੇ ਨੇ ਨਾ ਅੰਮ੍ਰਿਤ ਦੇ ਇਲਾਵਾ, ਜਿਹੜੇ ਗੁਰਮੁਖ ਨੇ ਉਹ ਢੂੰਡਦੇ ਨੇ। ਗੁਰਮੁਖ ਢੂੰਡ ਢੂੰਡਦੇ ਆ ਹਰ ਸੱਜਣ ਲੱਧਾ ਰਾਮ ਰਾਜੇ। ਹਰ ਸੱਜਣ ਉਹਨਾਂ ਨੇ ਲੱਭ ਲਿਆ ਆਪਣੇ ਅੰਦਰ, ਉਹ ਤੋਂ ਨਾਮ ਮਿਲਣਾ। ਕਿੰਨੇ ਤਾਂ ਆਪਣੇ ਅੰਦਰ ਲੱਭ ਲਿਆ ਹਰ ਸੱਜਣ, ਛੋੜ ਕੇ ਬਾਹਰ ਧਨ ਇਕੱਠਾ ਕਰੀ ਜਾਂਦੇ ਨੇ।
ਹਾਂਜੀ,
ਕਰਤੇ ਆਪ ਖੁਆਇਆ, ਇਹ ਸਮਝ ਲਓ ਵੀ ਕਰਤੇ ਇਹਨਾਂ ਨੂੰ ਉਲਟੇ ਰਾਹ ਆਪੇ ਪਾਇਆ ਹੋਇਆ ਤੇ ਖੋ ਗਏ, ਮਾਇਆ ਦੇ ਵਿੱਚ ਖੋ ਗਏ।
ਠੀਕ ਹੈ ਜੀ।
ਹਾਂਜੀ,
ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ।
ਕੋਈ ਵਿਰਲੇ ਗੁਰਮੁਖ ਨੂੰ ਸੋਝੀ ਹੁੰਦੀ ਹੈ ਵੀ ਅੰਦਰ ਇਹ ਹੈ, ਉਹ ਮੰਨ ਲੈਂਦੇ ਨੇ ਗੱਲ Gurbani.
ਤੇ ਨਾ ਅੰਦਰ ਬ੍ਰਹਮ ਦਿਖਾਇਆ ਉਹਨਾਂ ਨੇ, ਅੰਦਰ ਹੀ ਆਪਣੇ ਬ੍ਰਹਮ ਦਾ ਦਰਸ਼ਨ ਕਰ ਲੈਂਦੇ ਨੇ, ਆਪਣੇ ਮੂਲ ਦਾ। ਬ੍ਰਹਮ ਕੌਣ ਆਪਣਾ ਮੂਲ।
ਤਨ ਮਨ ਸੀਤਲ ਹੋਇਆ, ਰਸਨਾ ਹਰ ਸਵਾਦ ਆਇਆ, ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ।
ਇਹਨਾਂ ਗੁਰਮੁਖਾਂ ਨੇ ਅੰਦਰ ਬ੍ਰਹਮ ਦੇਖ ਲਿਆ, ਆਪਣੇ ਜਾਣ ਲਿਆ, ਉਹਨਾਂ ਦਾ ਤਨ ਮਨ ਸੀਤਲ ਹੋ ਜਾਂਦਾ। ਰਸਨਾ ਹਰ ਸਾਦ ਆਇਆ, ਉਹਨਾਂ ਦੀ ਰਸਨਾ ਨੂੰ ਬੁੱਧੀ ਹਰ ਕੀ ਹੈ, ਜੋਤ ਦਾ ਜਿਹੜਾ ਗਿਆਨ ਹੈ ਉਹਦਾ ਸਵਾਦ ਆ ਜਾਂਦਾ, ਟੇਸਟ ਆ ਜਾਂਦਾ।
ਸ਼ਬਦੇ ਹੀ ਨਾਉ ਉਪਜੈ। ਹਾਂਜੀ।
ਸਾਦ ਆਇਆ, ਸ਼ਬਦ ਹੀ ਨੋ ਉਪਜੈ, ਸ਼ਬਦੇ ਮੇਲ ਮਿਲਾਇਆ। ਸ਼ਬਦ ਤੇ ਜਿਹੜਾ ਉਪਦੇਸ਼ ਹੈ Gurbani ਦਾ ਉਪਦੇਸ਼ ਹੈ ਸ਼ਬਦ ਹੈ।
ਹੂੰ।
ਇਹ ਤੋਂ ਨਾਮ, ਇਹਦੇ ਵਿੱਚ ਨਾਮ ਪੈਦਾ ਹੋਣਾ ਪਹਿਲਾਂ, ਇਹ ਤੋਂ ਗਿਆਨ ਪੈਦਾ ਹੁੰਦਾ, ਇਹ ਤੋਂ ਗਿਆਨ ਪ੍ਰਾਪਤ ਹੁੰਦਾ। ਸ਼ਬਦੇ ਹੀ ਨੋ ਉਪਜੈ, ਸ਼ਬਦੇ ਮੇਲ ਮਿਲਾਇਆ। ਇਹ ਸ਼ਬਦ ਨਾਲੇ ਗਾਹਾਂ ਨਾਮ ਦਾ ਮੇਲ, ਚਿੱਤਰ ਮਨ ਦਾ ਮੇਲ ਹੁੰਦਾ, ਮੇਲ ਮਿਲਾਇਆ, ਇੱਕ ਮਨ ਇੱਕ ਚਿੱਤ ਹੋਣਾ ਸ਼ਬਦ ਉਪਦੇਸ਼ ਨਾਲ ਇੱਕ ਮਨ ਇੱਕ ਚਿੱਤ ਹੋਣਾ, ਦੋਵਾਂ ਨੇ ਮਿਲਣਾ। ਉਹਦੇ ਬਾਅਦ ਇੱਕ ਹੋਏ ਤੇ ਉਧਰੋਂ ਪੈਦਾ ਹੋਣਾ ਨਾਮ, ਨਾਮ ਦੀ ਪ੍ਰਾਪਤੀ ਫਿਰ ਬਾਅਦ ਚ ਹੋਣੀ। ਹਾਂਜੀ,
ਬਿਨ ਸ਼ਬਦੈ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ, ਅੰਮ੍ਰਿਤ ਏਕੋ ਸ਼ਬਦ ਹੈ, Nanak ਗੁਰਮੁਖ ਪਾਇਆ।
Gurbani ਦਾ ਉਪਦੇਸ਼ ਜੇ ਮਿਲ ਜਵੇ ਫਿਰ ਸ਼ਬਦ ਸਭ ਜੱਗ ਬੌਰਾਨਾ, ਬੌਰਾਨਾ ਹੀ ਪਾਗਲ ਹੋਇਆ ਫਿਰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਆਪਣੀ ਆਪਣੀ ਮੱਤ ਹੈ, ਉਹਨਾਂ ਮੱਤਾਂ ਦੀ ਮਗਰ ਲੋਕ ਲੱਗੇ ਹੋਏ। ਇਸ Gurbani ਦੇ ਉਪਦੇਸ਼ ਤੇ ਜੱਗ ਕਮਲਾ ਹੋਇਆ ਫਿਰਦਾ, ਬੌਰਾਨਾ, ਬਿਰਥਾ ਜਨਮ ਗਵਾਇਆ, ਵਿਅਰਥ ਦਾ ਜਨਮ ਗਵਾ ਲੈਂਦੇ ਸਾਰੇ ਗਵਾਈ। ਜਿਹੜੇ ਗੱਲਾਂ ਕਰਨ ਵਾਲੇ Gurmat ਤੋਂ ਮਤਲਬ ਛੱਡ ਕੇ Gurmat ਨੂੰ, Gurbani ਨੂੰ, ਉਹ ਵੀ ਪਾਗਲ ਨੇ, ਜਿਹੜੇ ਮਗਰ ਲੱਗੇ ਨੇ ਉਹ ਵੀ ਬੌਰਾਨੇ ਨੇ, ਉਹ ਵੀ ਪਾਗਲ, ਸਾਰਾ ਜੱਗੇ ਪਾਗਲ। ਬਿਰਥਾ ਕੋਈ ਬਿਰਲਾ ਗੁਰਮੁਖ ਹੈ, ਬਾਕੀ ਜੱਗ ਸਾਰਾ ਪਾਗਲ ਹੈ, ਮਾਇਆ ਦਾ ਬੌਰਾ ਕੀਤਾ ਹੋਇਆ।
ਅੰਮ੍ਰਿਤ ਏਕੋ ਸ਼ਬਦ ਹੈ, Nanak ਗੁਰਮੁਖੀ ਪਾਇਆ।
ਜਿਹੜਾ ਇੱਕੋ ਸ਼ਬਦ ਹੈ ਨਾ, ਇਹ ਅੰਮ੍ਰਿਤ ਹੈ। ਅੰਮ੍ਰਿਤ ਕੀ ਹੈ? ਅੰਮ੍ਰਿਤ Gurbani ਦਾ ਸ਼ਬਦ ਇੱਕੋ ਗੱਲ ਹੈ ਸਾਰਿਆਂ ਦੀ, ਇਹ ਵੀ ਰੂਪ ਹੈ ਇਹਦਾ। ਚਾਹੇ ਜਿੰਨੇ ਭਗਤਾਂ ਨੇ ਮਰਜ਼ੀ ਗੱਲ ਕੀਤੀ, ਗੱਲ ਇੱਕੋ ਹੀ ਹੈ ਸਾਰਿਆਂ ਦੀ। ਔਰ ਜਿਹੜਾ ਇੱਕੋ ਸ਼ਬਦ ਅੰਮ੍ਰਿਤ ਨਾਮ ਹੈ, ਉਹ ਵੀ ਇੱਕੋ ਹੀ ਸ਼ਬਦ ਹੈ। ਹਾਂ, Nanak ਗੁਰਮੁਖੀ ਪਾਇਆ, ਗੁਰਮੁਖਾਂ ਦੀ ਪ੍ਰਾਪਤੀ ਹੁੰਦੀ ਹੈ ਉਹਦੀ, ਗੁਰਮੁਖਾਂ ਨੂੰ ਨਹੀਂ ਪ੍ਰਾਪਤੀ ਹੁੰਦੀ।
ਏਕੋ ਸ਼ਬਦ ਦੱਸੋ ਕੀ ਭਾਵ ਹੈ, ਵੀ ਕੋਈ ਇੱਕ ਸ਼ਬਦ ਦੀ ਗੱਲ ਹੋ ਰਹੀ ਹੈ, ਕੋਈ ਕੋਈ ਅੱਖਰ ਹੈ ਕਿ ਕੀ ਹੈ ਗੱਲ ਇਹ?
ਸੇਮ, ਇੱਕੋ ਦਾ ਮਤਲਬ ਸੇਮ ਹੈ।
ਅੱਛਾ ਜੀ।
ਇੱਕ ਜਿਹੜਾ ਹੁੰਦਾ ਨਾ ਕੀੜੀ ਨੂੰ ਸਿਆਰੀ, ਕੱਕੇ ਨੂੰ ਔਂਕੜ ਇੱਕ, ਉਹ ਹੋਰ ਗੱਲ ਹੈ।
ਹਾਂਜੀ। ਹੂੰ
ਇੱਕ ਹੋਰ ਗੱਲ ਹੈ, ਇੱਕ ਉਹ ਹੋਰ ਗੱਲ ਉਹੀ ਹੈ।
ਹੂੰ
ਇੱਕੋ ਸੇਮ ਇੱਕੋ ਗੱਲ ਹੈ। ਜੇ ਕੋਈ ਦੇਖੋ ਨਾ ਚੀਨੀ ਹੈ, ਢੇਰ ਪਿਆ, ਉਹ ਇੱਕ ਪਾਸੋਂ ਤੋਲ ਕੇ ਦੇਤੀ, ਉਹ ਕਹਿੰਦਾ ਨਹੀਂ ਮੈਨੂੰ ਤਾਂ ਇਧਰੋਂ ਦੇ ਦੇ। ਉਹ ਕਹਿੰਦਾ ਇੱਕੋ ਹੀ ਗੱਲ ਹੈ, ਇਧਰੋਂ ਲੈ ਲੈ, ਮੈਨੂੰ ਕੀ ਫਰਕ ਪੈਂਦਾ। ਕਹਿੰਦਾ ਨਹੀਂ ਇਧਰੋਂ ਦੇ ਦੇ, ਕਹਿੰਦਾ ਇਹ ਵੀ ਗੱਲ ਹੈ, ਇਧਰੋਂ ਲੈ ਲੈ। ਐਵੇਂ ਕਣਕ ਦੀ ਗੱਲ ਹੈ, ਐਵੇਂ ਸਰੋਂ ਦੀ ਗੱਲ ਹੈ, ਇੱਕੋ ਹੀ ਹੈ ਸਾਰੇ ਦਾਣੇ, ਐ ਇੱਕੋ ਹੈ
ਅੱਛਾ ਜੀ, ਕੋਈ ਵੀ ਕਿਸੇ ਸ਼ਬਦ ਦੀ ਵਿਚਾਰ ਕਰ ਲਈਏ, ਉਹਦੇ ਚੋਂ ਨਾਮ ਦੀ ਪ੍ਰਾਪਤੀ ਹੋ ਜੂ।
ਇਹਨਾਂ ਦੇ। ਹਾਂਜੀ ਹਾਂਜੀ, ਇਹਦੇ ਚ ਨਾਮ ਦੀ ਪ੍ਰਾਪਤੀ ਹੈ। ਕਿਸੇ ਦੀ ਬਾਣੀ ਪੜ੍ਹ ਲਓ, ਕਿਤੋਂ ਪੜ੍ਹ ਲਓ, ਉਹੀ ਗੱਲ ਹੈ ਸਾਰੇ।
ਠੀਕ ਹੈ ਜੀ।
ਸ਼ਬਦਾਂ 'ਚ ਵੀ ਫਰਕ ਪਾਇਆ ਹੋਇਆ, ਜਪੋ ਜੀ ਸ਼ਬਦ ਆਏ ਤਾਂ ਆਹ ਪ੍ਰਾਪਤੀ ਹੋ ਜਾਵੇ, ਤਾਂ ਇਹ ਸਭ ਬਕਵਾਸ ਹੈ, ਕੱਖ ਵੀ ਪਤਾ ਨਹੀਂ। ਗੁਰੂ ਇੱਕ ਤਾਂ ਮਨਮੁਖ ਨੇ, ਪਹਿਲੀ ਤਾਂ ਗੱਲ ਇਹ ਹੈ, ਜਿਹੜਾ ਇਹ ਬਾਣੀ 'ਚ ਭੇਦ ਭੇਦ ਕਰਦਾ ਮਨਮੁਖ ਹੈ, ਉਹ ਧੱਦੇ ਵਾਲੇ ਨੇ ਸਾਰੇ ਲੋਕ।
ਹਾਂਜੀ। ਪੌੜੀ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਵਿਧੀ ਪਾਈਐ, ਤਿਸ ਰੂਪ ਨ ਰੇਖ ਅਦ੍ਰਿਸ਼ਟ, ਕਹੋ ਜਨ ਕਿਉ ਧਿਆਈਐ।
ਦੇਖੋ ਕਹਿੰਦੇ ਵੀ ਜਿਹੜੇ ਪੁਰਖ ਦੀ ਗੱਲ ਅਸੀਂ ਕਰਦੇ ਹਾਂ ਅੰਤਰਾਤਮਾ ਦੀ, ਉਹ ਕਿਹਾ ਗਿਆ, ਪਹਿਲੀ ਗੱਲ ਤਾਂ ਬੁੱਧੀ ਉਹਨੂੰ ਕਲਪਨਾ ਨਹੀਂ ਕਰ ਸਕਦੀ। ਕਿਹਾ ਗਿਆ ਬੁੱਧੀ ਉਹ ਚੀਜ਼ ਦੀ ਕਲਪਨਾ ਕਰਦੀ ਹੈ ਜੋ ਇਹਨੂੰ ਦੀਂਹਦਾ ਬਾਹਰ, ਇਹਦੇ ਸੰਪਰਕ 'ਚ। ਇਹੋ ਜਿਹਾ ਕੁਝ ਵੀ ਨਹੀਂ ਹੈ ਬਾਹਰ ਸੰਸਾਰ 'ਚ, ਜਿਹੋ ਜਿਹਾ ਉਹ ਹੈ। ਅਗੰਮ ਬੁੱਧੀ ਤੋਂ ਪਰੇ ਹੈ, ਮਨ ਬੁੱਧੀ ਤੋਂ ਪਰੇ ਹੈ, ਮਨ ਉਹਦੀ ਕਲਪਨਾ ਵੀ ਨਹੀਂ ਕਰ ਸਕਦੀ, ਉਹ ਅਗੰਮ ਹੈ।
ਕਹੋ ਕਿਤ ਵਿਧੀ ਪਾਈਐ।
ਹਾਂ, ਕਹੋ ਕਿ ਦੱਸੋ ਕਿ ਕਿਹੜੀ ਵਿਧੀ ਨਾਲ ਉਹਦੀ ਪ੍ਰਾਪਤੀ ਕਰੀਏ, ਕਿਵੇਂ ਪਹੁੰਚੀਏ ਉਹਦੇ ਤੱਕ। ਕਹੋ ਕਿਤ ਵਿਧ ਪਾਈਐ, ਤਿਸ ਰੂਪ ਨਾ ਰੇਖ ਅਦ੍ਰਿਸ਼ਟ ਹੈ, ਉਹਦੀ ਰੂਪ ਰੇਖ ਤਾਂ ਕੋਈ ਹੈ ਨਹੀਂ, ਔਰ ਦ੍ਰਿਸ਼ਟੀ ਤੋਂ ਪਰੇ ਹੈ, ਸਾਡੀ ਨਿਗਾਹ ਤੋਂ ਪਰੇ ਹੈ, ਅਦ੍ਰਿਸ਼ਟ ਹੈ।
ਹਾਂਜੀ।
ਕਹੋ ਜਨ ਕਿਉਂ ਧਿਆਈਐ, ਦੱਸੋ ਬਈ ਕਿਵੇਂ ਉਹਦਾ ਧਿਆਨ ਧਰੀਏ। ਜਿੰਨਾ ਚਿਰ ਧਿਆਨ ਕੋਈ ਚੀਜ਼ ਦੀ ਸਮਝ ਨਾ ਆ ਜਾਏ, ਦੇਖ ਨਾ ਲਈਏ, ਧਿਆਨ ਨਹੀਂ ਧਰਿਆ ਜਾ ਸਕਦਾ। ਜੇ ਧਿਆਨ ਧਰੋਗੇ ਬਿਨਾਂ ਦੇਖੇ, ਬਿਨਾਂ ਜਾਣੇ, ਬਿਨਾਂ ਸਮਝੇ, ਉਹ ਇਮੇਜੀਨੇਸ਼ਨ ਦੀ ਗੱਲ ਹੈ, ਧਿਆਨ ਨਹੀਂ ਹੈ ਉਹ ਇਮੇਜੀਨੇਸ਼ਨ। ਇਹ ਇਮੇਜਿਨਰੀ ਧਰਮ ਨੇ ਸਾਰੇ ਕਾਲਪਨਿਕ, ਇਸ ਕਰਕੇ ਜਿੰਨੀਆਂ ਮੱਤਾਂ ਨੇ ਸਭ ਕਾਲਪਨਿਕ ਨੇ, ਇਮੇਜੀਨੇਸ਼ਨ। ਕਿਸੇ ਨੇ ਕੋਈ ਇਮੇਜਿਨ ਕਰ ਲਿਆ, ਕਿਸੇ ਨੇ ਕੁਝ ਕਰ ਲਿਆ, ਕਿਸੇ ਨੇ ਕੁਝ ਕਰ ਲਿਆ, ਕਿਸੇ ਨੇ ਕੁਝ ਕਰ ਲਿਆ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ। ਉਹਦੇ ਨਾਲ ਧਿਆਨ ਦੱਸੋ ਕਿਵੇਂ ਧਰੀਏ ਜਿਹਦਾ ਰੂਪ ਰੇਖ ਕੁਛ ਹੈ ਹੀ ਨਹੀਂ, ਤੇ ਦੇਖਿਆ ਨਹੀਂ ਜਾ ਸਕਦਾ, ਉਹਦਾ ਧਿਆਨ ਕੌਣ ਧਰੂਗਾ, ਕਿਵੇਂ ਧਰਿਆ ਜਾਊਗਾ? ਜਿੰਨਾ ਚਿਰ ਗਿਆਨ ਨਹੀਂ ਹੈ ਧਿਆਨ ਨਹੀਂ ਹੋ ਸਕਦਾ। ਗਿਆਨ ਧਿਆਨ, ਗਿਆਨ ਪਹਿਲਾਂ, ਧਿਆਨ ਬਾਅਦ ਚ ਧਰਿਆ ਜਾਊ। ਇਸ ਕਰਕੇ Gurbani ਗਿਆਨ ਕਰਾ ਰਹੀ ਹੈ।
ਧਰਮ ਹੈ ਉਹ ਹੈ ਜਿਹੜਾ ਗਿਆਨ ਕਰਾਵੇ, ਚਾਹੇ ਗਿਆਨ ਤਾਂ ਧਰਮ ਹੈ, ਉਹ ਧਰਮ ਹੀ ਨਹੀਂ ਹਨ ਜਿਹੜੇ ਗਿਆਨ ਦੀ ਕਰਾ ਰਹੇ ਪਹਿਲੋਂ। ਜਿਹਦਾ ਗਿਆਨ ਹੋ ਜਾਊਗਾ, ਸਮਝ ਆ ਜਾਊਗੀ, ਧਿਆਨ ਵੀ ਧਰਿਆ ਜਾਊਗਾ। ਗਿਆਨ ਤੋਂ ਪਹਿਲਾਂ ਧਿਆਨ ਨਹੀਂ ਹੋ ਸਕਦਾ। ਕੀ ਕਹਿੰਦਾ ਧਿਆਨ ਪਹਿਲਾਂ, ਧਿਆਨ ਪਿੱਛੋਂ ਹੋ ਜਾਊਗਾ, ਇਹ ਗਲਤ ਹੈ। ਇਸ ਕਰਕੇ ਕੋਈ ਜੋਗੀ ਸਫਲ ਨਹੀਂ ਹੋਇਆ, ਕੋਈ ਨਹੀਂ ਸਕਦਾ ਸਫਲ, ਉਹ ਰਸਤਾ ਹੀ ਗਲਤ ਹੈ।
ਠੀਕ ਹੈ ਜੀ।
ਹਾਂ,
ਨਿਰੰਕਾਰ ਨਿਰੰਜਨ ਹਰ ਅਗੰਮ ਕਿਆ ਕਹਿ ਗੁਣ ਗਾਈਐ।
ਨਿਰੰਕਾਰ ਹੈ, ਨਿਰੰਜਨ ਮਾਇਆ ਰਹਿਤ ਹੈ। ਹਰ ਹਰ ਜਿਹੜਾ ਹੈ ਨਿਰਾਕਾਰ ਹੈ, ਅਗੰਮ ਬੁੱਧੀ ਤੋਂ ਪਰੇ। ਕੀ ਕਹਿ ਕੇ ਗੁਣਗਾਨ ਕਰੋਗੇ ਉਹਦਾ ਤੁਸੀਂ? ਜਿੰਨਾ ਚਿਰ ਸਮਝ ਨਹੀਂ ਆਈ, ਸਮਝ ਕੇ ਤਾਂ ਫਿਰ ਤੁਸੀਂ ਗੁਣਗਾਨ ਕਰ ਸਕਦੇ ਹੋ। ਜਿੰਨਾ ਚਿਰ ਉਹਦੀ ਸਮਝੇ ਨਹੀਂ, ਦਰਸ਼ਨ ਨਹੀਂ, ਕਹਿ ਕੇ ਗੁਣਗਾਨ ਕਰੋਗੇ?
ਠੀਕ ਹੈ ਜੀ।
ਸੁਣੀਆਂ ਸੁਣਾਈਆਂ ਗੱਲਾਂ ਤੇ ਸੁਣੀਆਂ ਸੁਣਾਈਆਂ ਕਹੀ ਜਾਂਦੇ ਨੇ, ਪਰ Gurbani ਦੇ ਵਿੱਚ ਸੋ ਬੋਲੇ ਤਾਂ ਪੇਠੇ ਆਂਖੀ। ਇਹਨਾਂ ਨੇ ਦੇਖ ਕੇ ਕਿਹਾ, ਸਮਝ ਕੇ ਕਿਹਾ, ਗੁਣਗਾਨ ਕੀਤਾ, ਉਹਨਾਂ ਨੇ ਬਿਨਾਂ ਸਮਝੀ ਤੇ ਕੀਤੇ ਹੋਏ ਗੁਣਗਾਨ। ਹਾਂਜੀ,
ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ। ਗੁਰ ਪੂਰੇ ਵੇਖਾਲਿਆ ਗੁਰ ਸੇਵਾ ਪਾਈਐ।
ਜਿਸ ਆਪ ਬੁਝਾਏ ਆਪ, ਅਸਲ 'ਚ ਬੁੱਝਣਾ ਕੀ, ਆਪਣਾ ਆਪਾ ਹੀ ਬੁੱਝਣਾ। ਤੂੰ ਹੀ ਨਿਰੰਕਾਰ ਹੈ, ਕਹਿਤਾ ਤੂੰ ਨਿਰਾਕਾਰ ਹੈ, ਤੂੰ ਆਪਣੇ ਆਪ ਨੂੰ ਪਛਾਣਨਾ, ਆਪਣੇ ਆਪ ਨੂੰ ਬੁੱਝਣਾ। ਆਤਮਾ ਚਿੰਨਣਾ, ਕਹੋ Nanak ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਇਹ ਨਿਜ ਭਗਤੀ ਹੈ, ਆਪਣੀ ਭਗਤੀ ਹੋਈ ਹੈ, ਆਪੇ ਜਪੋ, ਆਪਣਾ ਜਾਪ ਹੈ। ਇੱਥੋਂ ਆ ਕੇ ਸਾਰੀ ਲਾਈਨ ਹੀ ਉਲਟੀ ਹੋ ਗਈ ਸਾਡੀ Gurmat. ਉਹਨਾਂ ਉਹ ਬਾਹਰੋਂ ਟੋਲ ਦੇਣਾ, ਇਹ ਆਪਣੇ ਆਪ ਨੂੰ ਟੋਲ ਲੈਣਾ। ਤੇ ਆਪੇ ਨਿਰਾਕਾਰ ਹੈ, ਜਿਹਨੇ ਆਪੇ ਇੱਕ ਹੈ, ਦੋ ਥਾਂ ਹੋਇਆ ਹੋਇਆ ਇੱਕ ਹੋ ਜੂ ਤੈਨੂੰ ਆਪਣੀ ਸਮਝ ਆ ਜੂ।
ਠੀਕ ਹੈ ਜੀ। ਸੋ
ਜਿਸ ਆਪ ਬੁਝਾਏ ਆਪ, ਜਿਹਨੂੰ ਆਪਣਾ ਆਪ ਆਪ ਬੁਝਾ ਲਵੇ। Gurbani ਆਪਣਾ ਆਪਾ ਹੀ ਬੁਝਾ ਰਹੀ ਹੈ ਤੁਹਾਨੂੰ। ਸਵਾਰ ਪਾਈ ਹੈ, ਉਹ ਉਹ ਹਰ ਕੇ ਮਾਰਗ ਚੱਲਦਾ। ਹਰ ਕਾ ਮਾਰਗ ਕੀ? ਨਿਰਾਕਾਰੀ ਮਾਰਗ ਹੈ। ਹਰ ਕਾ ਮਾਰਗ ਨਿਰਾਕਾਰ ਦਾ ਮਾਰਗ ਹੈ, ਨੂੰ ਅੰਤਰਮੁਖੀ ਕਰਦਾ, ਬਾਹਰ ਨਹੀਂ ਹੈ। ਉਹਨਾਂ ਨੇ ਗੋਬਿੰਦ ਮਾਰਗ ਬਾਹਰ ਬਣਾਤਾ। ਗੋਬਿੰਦ ਮਾਰਗ ਤਾਂ ਅੰਦਰ ਹੁੰਦਾ, ਬਾਹਰ ਕਿੱਥੇ ਹੁੰਦਾ? ਬੜੀ ਠੱਗੀ ਮਾਰ ਲਈ। ਉਹ ਜਿਹੀ ਸੀ ਉਹ
ਠੀਕ ਹੈ ਜੀ।
ਗੋਬਿੰਦ ਮਾਰਗ ਬਣਾਤਾ, ਬਲਭੂਸੇ ਪਾਤੇ ਲੋਕ।
ਗੁਰ ਪੂਰੇ ਵੇਖਾਲਿਆ ਗੁਰ ਸੇਵਾ ਪਾਈਐ।
ਗੁਰ ਪੂਰੇ ਪੂਰੇ ਗਿਆਨ ਨਾਲ, ਗੁਰ ਪੂਰਾ ਮਤਲਬ ਪੂਰਾ ਸਤਿਗੁਰ ਸੀ ਕੋਈ, ਉਹਦੇ ਕੋਲ ਪੂਰਾ ਗਿਆਨ ਸੀ। ਜਦ ਗਿਆਨ ਪੂਰਾ ਅਸੀਂ ਪ੍ਰਾਪਤ ਕਰ ਲਿਆ, ਸਮਝ ਪੂਰੀ ਪ੍ਰਾਪਤ ਹੋ ਗਈ, ਬੁੱਧ ਪੂਰੀ ਹੋ ਗਈ, ਫੇਰ ਸਮਝ ਆਈ, ਫੇਰ ਵੇਖਾ ਲਿਆ। ਪੂਰੇ ਗਿਆਨ ਦੀ ਰੋਸ਼ਨੀ ਜਦ ਵੇਖਿਆ ਆਪਣਾ, Gurbani ਦਾ ਪੂਰਾ ਗਿਆਨ ਅਸੀਂ ਪ੍ਰਾਪਤ ਨਹੀਂ ਕਰ ਲੈਂਦੇ, ਆਤਮ ਦਰਸ਼ਨ ਨਹੀਂ ਹੋ ਸਕਦਾ।
ਠੀਕ ਹੈ ਜੀ। ਗੁਰ ਸੇਵਾ ਪਾਈ।
ਗੁਰ ਸੇਵਾ ਕੀ ਹੈ? ਗੁਰ ਸ਼ਬਦ ਵਿਚਾਰ। ਆ ਫੇਰ ਤਾਂ ਗੁਰ ਸੇਵਾ ਹੀ ਕਰਨੀ ਆ, ਪ੍ਰਾਪਤੀ ਗੁਰ ਸੇਵਾ ਦੀ ਹੁੰਦੀ, ਸ਼ਬਦ ਵਿਚਾਰ ਦੀ। ਸ਼ਬਦ ਵਿਚਾਰ ਤੋਂ ਹੀ ਪ੍ਰਾਪਤੀ ਹੈ ਪੂਰੇ ਗਿਆਨ ਦੀ। ਗੁਰ ਸੇਵਾ ਸ਼ਬਦ ਵਿਚਾਰ ਚੋਂ ਪ੍ਰਾਪਤੀ ਹੈ। ਜੇ Gurbani ਨੂੰ ਵਿਚਾਰਾਂਗੇ, ਇਹਦਾ ਪੂਰਾ ਗਿਆਨ ਅਸੀਂ ਪ੍ਰਾਪਤ ਵੀ ਕਰ ਲਾਂਗੇ। ਇਹ ਦੁੱਧ ਹੈ, ਇਹਨੂੰ ਰਿੜਕਾਂਗੇ ਪੂਰਾ ਤਾਂ ਪੂਰਾ ਮੱਖਣ ਵੀ ਪ੍ਰਾਪਤ ਕਰ ਲਾਂਗੇ। ਹਾਂਜੀ
ਠੀਕ ਹੈ ਜੀ। ਇੱਥੇ ਚੌਥੀ ਪੌੜੀ ਦੀ ਸਮਾਪਤੀ ਹੈ ਜੀ।
ਜੀ।